ਦੇਸ਼ ਨੂੰ ਕੈਸ਼ਲੈਸ ਇਕਨੋਮੀ ਬਣਾਉਣ ਲਈ ਸਰਕਾਰ ਕਈ ਕਦਮ ਚੁੱਕ ਰਹੀ ਹੈ। ਡਿਜੀਟਲ ਤਰੀਕੇ ਲੈਣ ਦੇਣ ਵਧੇ, ਇਸ ਲਈ ਸਰਕਾਰ ਕਾਰਡ ਰਾਹੀਂ ਅਦਾਇਗੀ ਦੇ ਉੱਤੇ ਲੱਗਣ ਵਾਲੇ ਟ੍ਰਾਂਜੈਕਸ਼ਨ ਚਾਰਜ ਖਤਮ ਕਰ ਸਕਦੀ ਹੈ। ਪਰ ਇਸ ਦੇ ਨਾਲ ਹੀ ਇੱਕ ਹੋਰ ਖਬਰ ਆ ਰਹੀ ਹੈ ਜੋ ਆਮ ਲੋਕਾਂ ਦੀ ਜੇਬ ਤੇ ਭਾਰੀ ਪੈ ਸਕਦੀ ਹੈ। ਦਰਅਸਲ ਹੁਣ ਬੈਂਕ ਦੇ ਵਿੱਚੋਂ ਪੰਜਾਹ ਹਜ਼ਾਰ ਜਾਂ ਉਸ ਤੋਂ ਜ਼ਿਆਦਾ ਪੈਸੇ ਕਢਵਾਉਣ ਉੱਤੇ ਟੈਕਸ ਲਾਇਆ ਜਾ ਸਕਦਾ ਹੈ। ਕੇਂਦਰ ਸਰਕਾਰ ਨੂੰ ਮੁੱਖ ਮੰਤਰੀਆਂ ਦੀ ਇੱਕ ਕਮੇਟੀ ਵੱਲੋਂ ਇਸ ਦੀ ਸਿਫਾਰਿਸ਼ ਕੀਤੀ ਗਈ ਹੈ। ਹਾਲਾਂਕਿ ਇਸ ਨੂੰ ਲਾਗੂ ਕਰਨ ਦੇ ਉੱਤੇ ਸਰਕਾਰ ਫਿਲਹਾਲ ਵਿਚਾਰ ਕਰ ਰਹੀ ਹੈ। ਆਂਧਰ ਪ੍ਰਦੇਸ਼ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਦੀ ਅਗਵਾਈ ਵਾਲੀ ਮੁੱਖ ਮੰਤਰੀਆਂ ਦੀ ਇਸ ਕਮੇਟੀ ਨੇ ਕੇਂਦਰ ਸਰਕਾਰ ਨੂੰ ਆਪਣੀ ਆਖਰੀ ਰਿਪੋਰਟ ਸੌਂਪ ਦਿੱਤੀ ਹੈ, ਜਿਸ ਦੇ ਵਿੱਚ ਕਾਰਡ ਦੇ ਉੱਤੇ ਚਾਰਜ ਖਤਮ ਕਰਨ, ਵੱਡੇ ਲੈਣ ਦੇਣ ਦੀ ਹੱਦ ਤੈਅ ਕਰਨ, ਯਾਨੀ ਕਿ ਪੰਜਾਹ ਹਜ਼ਾਰ ਤੋਂ ਵਧੇਰੇ ਕਢਵਾਉਣ ਤੇ ਟੈਕਸ ਲਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਪਹਿਲਾਂ ਵੀਹ ਹਜ਼ਾਰ ਜਾਂ ਫਿਰ ਇਸ ਤੋਂ ਜ਼ਿਆਦਾ ਕਢਵਾਉਣ ਦੇ ਉੱਤੇ ਬੈਂਕਿੰਗ ਕੈਸ਼ ਟ੍ਰਾਂਜੈਕਸ਼ਨ ਟੈਕਸ ਲੱਗਦਾ ਸੀ, ਜਿਸ ਨੂੰ ਬਾਅਦ ਦੇ ਵਿੱਚ ਹਟਾ ਲਿਆ ਗਿਆ। ਕਮੇਟੀ ਦੇ ਵੱਲੋਂ ਡਿਜੀਟਲ ਤਰੀਕੇ ਪੇਮੈਂਟ ਲੈਣ ਵਾਲੇ ਵਪਾਰੀਆਂ ਨੂੰ ਟੈਕਸ ਵਿੱਚ ਰਾਹਤ, ਛੋਟੇ ਵਪਾਰੀਆਂ ਨੂੰ ਸਮਾਰਟਫੋਨ ਲਈ ਇੱਕ ਹਜ਼ਾਰ ਰੁਪਏ ਦੀ ਸਬਸਿਡੀ ਦੇਣ, ਡਿਜੀਟਲ ਪੇਮੈਂਟ ਅਪਣਾਉਣ ਵਾਲਿਆਂ ਨੂੰ ਟੈਕਸ ਰਿਫੰਡ ਦੇਣ ਅਤੇ ਆਧਾਰ ਦੇ ਰਾਹੀਂ ਪੇਮੈਂਟ ਨੂੰ ਵਧਾਵਾ ਦੇਣ ਦੀ ਸਿਫਾਰਿਸ਼ ਕੀਤੀ ਗਈ ਹੈ।